congress ਦੀ ਸਥਿਤੀ ਦਿਨ ਪ੍ਰਤੀ ਦਿਨ ਵਿਗੜਦੀ ਜਾ ਰਹੀ ਹੈ। ਭਾਵੇਂ ਕਿ congress ਦੇ ਲੀਡਰ ਇਹ ਦਾਅਵਾ ਕਰਦੇ ਨੇ ਕਿ congress ਹੁਣ ਇਕੱਠੀ ਹੋ ਰਹੀ ਹੈ, ਇਕਸਾਰ ਹੋ ਰਹੀ ਹੈ ਜਾਂ congress ਦੇ ਵਿੱਚ ਕੋਈ ਪਰਿਵਰਤਨ ਆ ਰਿਹਾ, ਪਰ ਆਏ ਦਿਨ ਕੁਝ ਨਾ ਕੁਝ ਨਵਾਂ ਵੇਖਣ ਨੂੰ ਮਿਲ ਰਿਹਾ। ਇਸੇ ਬਾਰੇ ਗੱਲਬਾਤ ਕਰਦੇ ਹਾਂ, ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, Oneindia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅਜੇ ਤੱਕ congress ਨੂੰ ਲੈ ਕੇ congress ਦੇ ਲੀਡਰ ਦਾਅਵਾ ਕਰ ਰਹੇ ਸੀ ਕਿ ਸਭ ਕੁਝ ਹੁਣ ਨਾਰਮਲਾਈਜ਼ ਹੁੰਦਾ ਪਿਆ ਹੈ ਜਾਂ ਇਕੱਠੇ ਹੋ ਰਹੇ ਆ ਸਾਰੇ, ਇੱਥੋਂ ਤੱਕ ਵੀ ਗੱਲਾਂ ਹੋਣ ਲੱਗ ਗਈਆਂ, ਪਰ bharat bhushan ashu ਦਾ ਇੱਕ ਨਵਾਂ ਬਿਆਨ ਆਇਆ। ਐਂ ਲੱਗਦਾ ਹੈ ਕਿ ਮੱਠੇ ਪੈਂਦੇ ਅੰਗਾਰਿਆਂ ਦੇ ਉੱਤੇ bharat bhushan ashu ਨੇ ਦੁਬਾਰਾ ਕੈਰੋਸਿਨ ਰੋੜ ਦਿੱਤਾ। ਕਿਵੇਂ ਦੇਖਦੇ ਜੀ?
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਉਹਨਾਂ ਦੀ ਨਾਰਾਜ਼ਗੀ ਸੂਬੇ ਦੀ ਲੀਡਰਸ਼ਿਪ ਦੇ ਨਾਲ ਹੈ, ਜਿਹੜੇ ਸੂਬੇ ਦੀ ਰਹਿਨੁਮਾਈ ਕਰ ਰਹੀ ਹੈ congress ਦੇ ਲੀਡਰ, ਉਹਨਾਂ ਦੇ ਬਾਰੇ ਹੈ। ਉਹਨਾਂ ਦੀ congress ਦੇ ਬਾਕੀ ਲੀਡਰਾਂ ਬਾਰੇ ਕੋਈ ਵੀ ਬਿਆਨਬਾਜ਼ੀ ਨਹੀਂ ਹੈ, ਜਿੱਥੋਂ ਤੱਕ ਮੈਂ ਗੌਰ ਨਾਲ ਸੁਣਿਆ। ਦੇਖੋ, ਹੋਣੀ ਵੀ ਚਾਹੀਦੀ ਹੈ। ਹਰ ਇੱਕ ਜਿਹੜਾ ਸੂਬੇ ਦੇ ਵਿੱਚ congress ਦਾ ਵਰਕਰ ਹੈ, congress ਦਾ ਲੀਡਰ ਹੈ, ਉਹਨੂੰ ਆਸ ਤੇ ਮੁਰਾਦ ਆਪਣੇ ਪ੍ਰਧਾਨ ਤੋਂ ਹੁੰਦੀ ਹੈ ਕਿ ਮੇਰੇ ਪਿੱਛੇ ਮੇਰਾ ਪ੍ਰਧਾਨ ਆ ਕੇ ਖੜਾ ਹੋਵੇਗਾ ਤੇ ਮੈਨੂੰ ਬਲ ਮਿਲੇਗਾ ਤੇ ਮੈਨੂੰ ਸ਼ਕਤੀ ਮਿਲੂਗੀ। ਕਾਰਨ ਇਹ ਹੈਗਾ ਕਿ ਪਿਛਲੇ ਸਾਲ ਨਾ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ, congress ਨੂੰ ਛੱਬੀ ਦਸ਼ਮਲਵ ਅੱਠ ਪਰਸੈਂਟ ਵੋਟ ਪੰਜਾਬ 'ਚ ਮਿਲਿਆ ਔਰ ਉਹਦੇ ਨਾਲ congress ਨੇ ਸੱਤ ਲੋਕ ਸਭਾ ਦੀਆਂ ਸੀਟਾਂ ਜਿੱਤੀਆਂ। congress ਦੇ ਅਣਥੱਕ ਮਿਹਨਤ ਸੀ ਔਰ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਸੀਟਾਂ ਜਿੱਤਣ ਵਾਲੀ congress ਪਾਰਟੀ ਰਹੀ ਹੈ। ਲੋਕਾਂ ਦਾ ਇੱਕ ਵਾਰ ਫਿਰ ਜਿਹੜਾ ਮਨ ਦੇ ਵਿੱਚ ਇਹ ਆਇਆ ਕਿ congress ਪਾਰਟੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਬਦਲ ਲੈ ਸਕਦੀ ਹੈ, ਆਮ ਆਦਮੀ ਪਾਰਟੀ ਨੂੰ ਟੱਕਰ ਦੇ ਸਕਦੀ ਹੈ। ਤੇ ਆਮ ਆਦਮੀ ਪਾਰਟੀ ਨੂੰ ਜਿਹੜੀ ਵੋਟ ਮਿਲੀ ਹੈ, ਮੈਨੂੰ ਲੱਗਦਾ ਛੱਬੀ ਦਸ਼ਮਲਵ ਤਿੰਨ ਮਿਲੀ ਹੈ ਜਾਂ ਛੱਬੀ ਪਰਸੈਂਟ ਦੇ ਆਸ-ਪਾਸ ਹੈ, ਯਾਨੀ ਥੋੜ੍ਹਾ ਜਿਹਾ ਫਾਸਲਾ। ਇਸੇ ਕਰਕੇ ਉਹਨਾਂ ਦੀਆਂ ਸੀਟਾਂ ਘੱਟ ਗਈਆਂ ਤੇ congress ਦੀਆਂ ਵੱਧ ਗਈਆਂ। ਲੇਕਿਨ congress ਦੇ ਜਿਹੜਾ ਵਰਕਰ ਹੈਗਾ, ਉਹਨਾਂ ਦੇ ਮਨ ਦੀ ਇੱਛਾ ਤਾਂ ਹੈਗੀ ਹੈ ਕਿ ਅਸੀਂ ਅੱਗੇ ਵਧਣਾ, ਅਸੀਂ congress ਨੂੰ ਵੋਟਾਂ ਪਵਾਈਆਂ। ਹੁਣ ਮੰਨ ਲਓ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਸੀਗੀਆਂ, ਫਿਰ congress ਨੂੰ ਵੋਟਾਂ ਪਵਾਈਆਂ ਹੈਗੀਆਂ, ਜਿਮਣੀ ਚੋਣਾਂ ਹੋਈਆਂ ਲੁਧਿਆਣੇ ਦੀਆਂ, bharat bhushan ashu ਨੇ ਪੂਰੀ ਟੱਕਰ ਦਿੱਤੀ ਹੈ, ਦਸ ਕੁ ਹਜ਼ਾਰ ਵੋਟਾਂ ਤੇ ਸੰਜੀਵ ਅਰੋੜਾ ਤੋਂ ਹਾਰੇ ਨੇ। ਔਰ ਉਸ ਤੋਂ ਇਲਾਵਾ ਫਿਰ ਨਿਗਮ ਦੀਆਂ ਚੋਣਾਂ ਹੋਈਆਂ, congress ਨੇ ਪੂਰੀ ਟੱਕਰ ਦਿੱਤੀ ਹੈ, ਕਈ ਜਗ੍ਹਾ ਤੇ congress ਅੱਗੇ ਵੀ ਰਹੀ ਹੈ, ਫਗਵਾੜੇ, ਅੰਮ੍ਰਿਤਸਰ ਕਾਫੀ ਮਤਲਬ ਜਿਹੜਾ ਅੱਗੇ ਵੀ ਗਈ ਹੈ ਰੂਲਿੰਗ ਪਾਰਟੀ ਤੋਂ, ਸੱਤਾਧਾਰੀ ਪਾਰਟੀ ਤੋਂ। ਹੁਣ congress ਦਾ ਵਰਕਰ ਕਹਿੰਦਾ ਵੀ ਅਸੀਂ ਮਿਹਨਤ ਤਾਂ ਕਰਦੇ ਹਾਂ, ਲੇਕਿਨ ਜਦੋਂ ਸਾਡੇ ਜੁੱਤੀਆਂ ਵੱਜਦੀਆਂ ਜਾਂ ਸਾਨੂੰ ਪਰਚਿਆਂ 'ਚ ਫਸਾਇਆ ਜਾਂਦਾ, ਸਾਡੇ ਮਗਰ ਕੋਈ ਨਹੀਂ ਖਲੋਂਦਾ। ਅੱਛਾ, ਇਹ ਜਦੋਂ ਤੱਕ ਤੁਸੀਂ ਆਪਣੇ ਵਰਕਰ ਦੇ ਨਾਲ ਖੜੋਗੇ ਨਹੀਂ ਤੇ ਤੁਹਾਡਾ ਵਰਕਰ ਦਾ ਮਨੋਬਲ ਕਦੇ ਵੀ ਵੱਧ ਨਹੀਂ ਸਕਦਾ।
ਖੜੇ ਹੋਣਾ ਬਹੁਤ ਜ਼ਰੂਰੀ ਹੁੰਦਾ। ਜਦੋਂ ਲੱਗੇ ਕਿ ਪਰਚੇ ਨਜਾਇਜ਼ ਹੋਇਆ ਵਾ, ਜ਼ਰੂਰ ਖੜੇ ਹੋਵੋ। ਜਾਇਜ਼ ਵੀ ਹੋਇਆ ਫਿਰ ਵੀ ਖੜੇ ਹੋ ਕੇ ਉਹਨੂੰ ਉਹਦੀ ਕਾਨੂੰਨੀ ਰੂਪ ਦੇ ਵਿੱਚ ਉਹਨੂੰ ਰਸਤੇ ਸਮਝਾਓ, ਉਹਦਾ ਮਨੋਬਲ ਨਾ ਡਿੱਗੇ। ਉਹਦੇ ਮਾਨਸਿਕ ਤੌਰ ਦੇ ਉੱਤੇ ਵੀ ਜਦੋਂ ਕਿਸੇ ਨੂੰ ਆਪਾਂ ਹੱਲਾਸ਼ੇਰੀ ਦਿੰਦੇ ਹਾਂ, ਬਹੁਤ ਵੱਡੀ ਗੱਲ ਹੁੰਦੀ ਹੈ। ਕਿਸੇ ਦੇ ਨਾਲ ਦੁੱਖ, ਜਦੋਂ ਦੁੱਖ ਦੀ ਜਾਂ ਸੰਕਟ ਦੀ ਘੜੀ ਹੁੰਦੀ ਹੈ, ਜਦੋਂ ਦੁੱਖ ਜਾਂ ਸੰਕਟ ਵੰਡਾਇਆ ਜਾਂਦਾ ਤੇ ਉਹ ਘਟਦਾ, ਤੇ ਖੁਸ਼ੀਆਂ ਜਿੰਨੀਆਂ ਆਪਾਂ ਮਰਜ਼ੀ ਜਿਹੜੀਆਂ ਸਾਂਝੀਆਂ ਕਰ ਲਈਏ ਵੱਧਦੀਆਂ ਜਾਂਦੀਆਂ, ਦੁੱਖ ਹਮੇਸ਼ਾ ਬੰਦੇ ਦਾ ਘਟ ਜਾਂਦਾ ਤੇ ਲੱਗਦਾ ਕਿ ਮੇਰੇ ਨਾਲ ਕੋਈ ਖੜਾ ਹੋਇਆ। ਕਾਂਗਰਸ ਦਾ ਵੈਸੇ ਵੀ ਇਤਿਹਾਸ ਇਹ ਰਿਹਾ ਕਿ ਕਾਂਗਰਸ ਦੇ ਵਿੱਚ ਜਦੋਂ ਜਦੋਂ ਕਾਂਗਰਸ ਸੱਤਾ ਤੋਂ ਬਾਹਰ ਹੋਈ ਹੈ, ਉਦੋਂ ਉਦੋਂ ਕੈਡਰ ਦਾ ਮਨੋਬਲ ਡਿੱਗਿਆ ਬਾਰ-ਬਾਰ ਔਰ ਵਰਕਰ ਦਾ ਮਨੋਬਲ ਡਿੱਗਿਆ, ਕਿਉਂਕਿ ਉਹਦੇ ਨਾਲ ਦੋ ਤਿੰਨ ਮੂਲ ਕਾਰਨ ਹੈ। ਜਿਹੜਾ ਸਭ ਤੋਂ ਪਹਿਲਾਂ ਮੈਂ ਕਾਰਨ ਸਮਝਦਾ ਕਿ ਕਾਂਗਰਸ ਦੇ ਜਿਹੜੇ ਲੀਡਰ ਹੈਗੇ ਆ, ਉਹ ਸੱਤਾਧਾਰੀ ਧਿਰ ਦੇ ਨਾਲ ਜੱਫੀ ਪਾ ਕੇ ਚੱਲਦੇ ਆ। ਜੋ ਮੈਂ ਜਿਹੜੀ ਹੈਗੀ ਆ ਜੱਫੀ ਪਾ ਕੇ ਕਹਿ ਲਈਏ ਜਾਂ ਕਰਮ ਇਹੋ ਜਿਹੇ ਕੀਤੇ ਹੁੰਦੇ ਆ ਕਿ ਹੱਥ ਜੋੜ ਕੇ ਚੱਲਣਾ ਪੈਂਦਾ। ਮੈਨੂੰ ਯਾਦ ਹੈਗਾ ਕਿ ਅਤੀਤ ਵਿੱਚੋਂ ਜਾਂਦੇ ਹੋਏ ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਸਰਕਾਰ ਬਣੀ ਤੇ ਇਹੀ ਕਾਂਗਰਸੀ ਜਿਹੜੇ ਕਈ ਲੀਡਰ ਬੜਕਾਂ ਮਾਰਦੇ ਸੀ, ਉਹ ਬਾਦਲ ਦੇ ਪਰਿਵਾਰਾਂ ਦੇ ਅੱਗੇ ਹੱਥ ਜੋੜਦੇ ਨਜ਼ਰ ਆਏ। ਔਰ ਕੈਪਟਨ ਅਮਰਿੰਦਰ ਸਿੰਘ ਨੇ ਤਾਂ ਖੈਰ ਉਹਨਾਂ ਦੇ ਪਰਚੇ ਦਿੱਤੇ ਸੀ। ਕੈਪਟਨ ਅਮਰਿੰਦਰ ਸਿੰਘ ਨੇ ਹਾਈ ਕੋਰਟ ਤੋਂ ਬਲੈਂਕਟ ਬੇਲ ਲੈ ਲਈ, ਭਰਤਿੰਦਰ ਚਾਹਲ ਦੇ ਉੱਤੇ ਪਰਚੇ ਹੋਏ, ਕਾਫੀ ਕੁਛ ਉਦੋਂ ਵੀ ਹੋਇਆ। ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦਾ ਪਰਚਾ ਹੋਇਆ, ਲੁਧਿਆਣੇ ਸਿਟੀ ਸੈਂਟਰ ਸਕੈਮ ਦਾ ਪਰਚਾ ਹੋਇਆ, ਕਾਫੀ ਪਰਚੇ ਵੀ ਦਰਜ ਹੋਏ ਔਰ ਕਾਂਗਰਸੀਆਂ ਨੇ ਕਈ ਜਗ੍ਹਾ ਆ ਕੇ ਆਪ ਹੀ ਸਮਝੌਤੇ ਕਰ ਲਏ। ਉਹਦੇ ਨਾਲ ਕੀ ਹੋਇਆ ਦੇਖੋ, ਸਿਟਿੰਗ ਕਾਂਗਰਸੀ ਐਮਐਲਏ ਆਪਣੀ ਪਾਰਟੀ ਛੱਡ ਕੇ ਚਲੇ ਗਏ, ਅਕਾਲੀ ਦਲ 'ਚ ਚਲੇ ਗਏ। ਜੋਗਿੰਦਰਪਾਲ ਜੈਨ ਸੀ ਮੋਗੇ ਤੋਂ, ਕਾਂਗਰਸ ਦੇ ਐਮਐਲਏ, ਤੇ ਮੁੜ ਕੇ ਉਹਨਾਂ ਨੇ ਰਿਜ਼ਾਈਨ ਕਰਕੇ ਅਕਾਲੀ ਦਲ ਤੋਂ ਲੜਿਆ। ਜੀਤ ਮਹਿੰਦਰ ਸਿੰਧੂ ਤਲਵੰਡੀ ਸਾਬੋ ਤੋਂ ਅਕਾਲੀ ਦਲ ਤੋਂ ਕਾਂਗਰਸ ਛੱਡ ਕੇ ਅਕਾਲੀ ਦਲ ਤੋਂ ਚੋਣ ਲੜੀ। ਮਤਲਬ ਇਹ ਹੁੰਦਾ ਕਿ ਸੱਤਾਧਾਰੀ ਧਿਰ ਜਿਹੜੀ ਆ ਉਹ ਬਹੁਤ ਹੈਵੀ ਹੋ ਗਈ, ਭਾਰੀ ਹੋ ਗਈ, ਔਰ ਉਹ ਉਹ ਜਿਹੜਾ ਰੁਝਾਨ ਹੈਗਾ, ਉਹ ਜਿਹੜਾ ਕਲਚਰ ਹੈ, ਉਹ ਜਿਹੜਾ ਤੌਰ ਤਰੀਕਾ, ਉਹ ਹਜੇ ਤੱਕ ਜਾਰੀ ਹੈ। ਅੱਛਾ, ਹੁਣ bharat bhushan ashu ਤਾਂ ਦੋਸ਼ ਲਾਉਂਦੇ ਆ ਰਾਜਾ ਵੜਿੰਗ ਤੇ। ਰਾਜਾ ਵੜਿੰਗ ਭਗਵੰਤ ਮਾਨ ਦੇ ਖਿਲਾਫ ਬੋਲ ਨਹੀਂ ਸਕਦੇ, ਉਹਨਾਂ ਦੀਆਂ ਕਈ ਮਜਬੂਰੀਆਂ। ਉਹ ਤਾਂ ਭਗਵੰਤ ਮਾਨ ਜਦੋਂ ਇਹ ਵਿਧਾਨ ਸਭਾ 'ਚ ਸੀ ਤੇ ਭਗਵੰਤ ਮਾਨ ਤੁਹਾਡੇ ਸਾਹਮਣੇ ਤਾੜੀ ਮਾਰ ਕੇ ਕਹਿੰਦੇ ਸੀਗੇ, ਫਿਰ ਅਸੀਂ ਜਾਣਦੇ ਹਾਂ ਬੱਸਾਂ ਦੀਆਂ ਬੋਡੀਆਂ ਕਿੱਥੋਂ ਬਣੀਆਂ। ਲੋਕੀ ਚਰਚਾ ਵੀ ਕਰਦੇ ਨੇ, ਸਿਆਸੀ ਗਲਿਆਰਿਆਂ 'ਚ ਚਰਚਾ ਵੀ ਹੁੰਦੀ ਹੈ ਕਿ ਰਾਜਾ ਵੜਿੰਗ ਉਸ ਤੋਂ ਬਾਅਦ ਇਹਨਾਂ ਨੂੰ ਰਾਤੀ ਜਾ ਕੇ ਇਕੱਲੇ ਟੋਪੀ ਪਾ ਕੇ ਮਿਲ ਕੇ ਵੀ ਆਏ।
ਅੱਛਾ, ਹੁਣ ਮੁਸ਼ਕਲਾਂ ਇੰਨੀਆਂ ਵਧੀਆਂ ਹੋਈਆਂ, ਜਦੋਂ ਤੁਹਾਡਾ ਪਾਰਟੀ ਦਾ ਕਮਾਂਡਰ ਹੀ ਭੱਜਦਾ ਪਿਆ, ਡਰਦਾ ਪਿਆ, ਤੁਸੀਂ ਕਰੋਗੇ ਕੀ? ਅੱਛਾ, ਪ੍ਰਤਾਪ ਬਾਜਵਾ ਹੈਗਾ, ਪ੍ਰਤਾਪ ਬਾਜਵਾ ਵੀ ਕੀ ਬੋਲੇ, ਜਿੰਨਾ ਕੁ ਉਹਨੇ ਅਜੇ ਇੱਕ ਬਿਆਨ ਦਿੱਤਾ, ਉੱਤੇ ਪਰਚਾ ਦੇ ਦਿੱਤਾ, ਬੰਬ ਵਾਲਾ ਬਿਆਨ, ਤੇ ਉਹ ਪ੍ਰਤਾਪ ਬਾਜਵੇ ਦੇ ਆਪਣੇ ਰੰਗ ਉੜ ਗਏ। ਅੱਛਾ, ਉੱਥੋਂ ਹਟਿਆ ਪ੍ਰਤਾਪ ਬਾਜਵਾ, ਆ ਹੁਣ ਭਗਵੰਤ ਮਾਨ ਹੋਰਾਂ ਨੇ ਤਰਨ ਤਾਰਨ ਦੇ ਵਿੱਚ ਕਿੰਨਾ ਜਲੂਸ ਕੱਢਿਆ ਬਈ ਸੋਨੇ ਦੇ ਬਿਸਕੁਟਾਂ ਵਾਲਾ, ਕਿੰਨਾ ਰੌਲਾ ਪਾਇਆ, ਔਰ ਕਾਂਗਰਸ ਦੀ ਉੱਥੇ ਜ਼ਮਾਨਤ ਜ਼ਬਤ ਹੋਈ ਹੈ। ਕਾਂਗਰਸ ਜ਼ਮਾਨਤ ਜ਼ਬਤ ਹੋਣਾ ਬੜੀ ਵੱਡੀ ਗੱਲ ਹੈ। ਕਾਂਗਰਸ ਚੌਥੇ ਨੰਬਰ ਤੇ ਗਈ ਹੈ। ਤੁਸੀਂ ਸੋਚ ਸਕਦੇ ਹੋ, ਉਹ ਪਾਰਟੀ ਜਿਹਨੇ ਸੂਬੇ ਦੇ ਵਿੱਚ ਅੱਤਵਾਦ ਤੇ ਖਾੜਕੂਵਾਦ ਤੋਂ ਬਾਅਦ ਤਿੰਨ ਵਾਰ ਰਾਜ ਕੀਤਾ ਪੰਦਰਾਂ ਸਾਲ, ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ। ਸੋ bharat bhushan ashu ਦਾ ਦਰਦ ਸਹੀ ਹੈ, bharat bhushan ashu ਆਪਣੀ ਜਗ੍ਹਾ ਤੇ ਸਹੀ ਹੈ, ਜਿਨ੍ਹਾਂ ਨੇ ਆਪਣੇ ਸਾਥੀ ਪੁਰਾਣੇ ਪੀਏ ਇੰਦੀ ਕੁਮਾਰ ਦੇ, ਜਿਹੜਾ ਇੰਦੀ ਸਿੰਘ ਹੈਗਾ, ਉਹਦੇ ਲਈ ਡਟ ਕੇ ਖਲੋਤੇ ਨੇ। ਉਹ ਕਹਿੰਦੇ ਇਹਨਾਂ ਦਾ ਹਾਲ ਕੋਈ ਨਹੀਂ ਪੁੱਛਣ ਆਇਆ, ਕਿਸੇ ਨੂੰ ਦੇਖਣ ਨਹੀਂ ਆਇਆ, ਕੋਈ ਸਮਝਣ ਨਹੀਂ ਆਇਆ। ਔਰ ਤੁਸੀਂ ਇਹ ਦੇਖੋ, ਪੁਰਾਣੇ ਲੀਡਰ ਜਿਹੜੇ ਕਾਂਗਰਸ ਦੇ ਜੇਲ੍ਹ ਚੋਂ ਜਾ ਕੇ ਵੀ ਆਏ ਨੇ, ਸੁੰਦਰ ਸ਼ਾਮ ਅਰੋੜਾ ਨੇ, ਸਾਧੂ ਸਿੰਘ dharmsot ਨੇ, bharat bhushan ashu ਨੇ, ਕੌਣ ਕਿੰਨਾ ਕੁ ਖਲੋਤਾ ਕਿਸੇ ਮਗਰ? ਅਸੀਂ ਇਤਿਹਾਸ ਕੱਢ ਕੇ ਦੇਖ ਲਈਏ, ਕੋਈ ਨਹੀਂ ਖਲੋਤਾ। ਸੋ ਕਾਂਗਰਸ ਦੇ ਵਿੱਚ ਲੀਡਰਸ਼ਿਪ ਦੀ ਲੋੜ ਹੈ। ਇਸ ਟਾਈਮ ਕਾਂਗਰਸ ਕੋਲ ਲੀਡਰਸ਼ਿਪ ਕ੍ਰਾਈਸਿਸ ਹੈ, ਜਿਹਨੂੰ ਮੈਂ ਸਿੱਧੇ ਅਲਫਾਜ਼ 'ਚ ਕਹਾਂ। ਉਹ ਲੀਡਰ ਵੀ ਉਹ ਚਾਹੀਦੇ ਹੈਗੇ ਜਿਹੜੇ ਸੱਤਾਧਾਰੀ ਧਿਰ ਦੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਦੇਣ, ਕਿਉਂਕਿ ਆਮ ਆਦਮੀ ਪਾਰਟੀ 'ਚ ਇੱਕ ਗੱਲ ਤਾਂ ਸਾਫ਼ ਹੈ ਕਿ ਆਮ ਆਦਮੀ ਪਾਰਟੀ ਹਮੇਸ਼ਾ ਤਿੱਖੇ ਤੇ ਅਗਰੈਸਿਵ ਤੇ ਉਹ ਡਿਸੀਜਨ ਲੈਂਦੀ ਹੈ ਜਿਹੜੇ ਕਿਸੇ ਨੇ ਸੋਚੇ ਨਹੀਂ ਹੁੰਦੇ, ਉਹ ਫੈਸਲੇ ਲੈਂਦੀ ਹੈ ਜਿਹੜੇ ਕਿਸੇ ਨੇ ਸੋਚੇ ਵੀ ਨਹੀਂ ਹੁੰਦੇ, ਖਾਬੋ ਖਿਆਲ 'ਚ ਵੀ ਨਹੀਂ ਹੁੰਦੇ। ਇਸ ਕਰਕੇ ਉਹਦਾ ਮੁਕਾਬਲਾ ਕਰਨ ਲਈ ਆਪਾਂ ਨੂੰ ਉਹਨਾਂ ਦੇ ਮੁਕਾਬਲੇ ਦਾ ਹੀ ਲੀਡਰ ਮੈਦਾਨ 'ਚ ਲਿਆਉਣਾ ਪੈਣਾ। ਔਰ ਆਮ ਆਦਮੀ ਪਾਰਟੀ ਜਿਹੜੀ ਆ ਉਹ ਬਹੁਤ ਤਿੱਖਾ ਪੰਜਾਬ 'ਚ ਪ੍ਰਚਾਰ ਕਰ ਰਹੀ ਹੈ। ਉਹਨਾਂ ਨੂੰ ਅਗਰ ਕਾਂਗਰਸ ਨੇ ਆਪਣੀ ਹੋਂਦ ਬਚਾਉਣੀ ਹੈ ਜਾਂ ਸਰਕਾਰ ਲਿਆਉਣੀ ਹੈ, ਤੇ ਫਿਰ ਉਹਨਾਂ ਦੇ ਮੁਕਾਬਲੇ ਦਾ, ਉਹਨਾਂ ਦੇ ਚੋਟੀ ਦੇ ਲੀਡਰ ਜਿਹੜਾ, ਉਹਨਾਂ ਦੇ ਚੋਟੀ ਦਾ ਬਰਾ ਮੁਕਾਬਲੇ ਦਾ ਲੀਡਰ ਜਿਹੜਾ ਉਹ ਲੈ ਕੇ ਆਉਣਾ ਪੈਣਾ, ਜਿਹੜਾ ਪਾਰਟੀ ਦੇ ਵਰਕਰਾਂ ਜਾਂ ਪਾਰਟੀ ਦੇ ਲੀਡਰਾਂ ਨੂੰ ਇਕਜੁੱਟ ਵੀ ਕਰ ਸਕੇ ਤੇ ਪਾਰਟੀ ਦੇ ਵਿੱਚ ਪੂਰੀ ਤਾਕਤ ਵੀ, ਜਾਨ ਵੀ ਪਾ ਸਕੇ।
ਡਾਕਟਰ ਸਾਹਿਬ, ਵੈਸੇ ਜੇ bharat bhushan ashu ਦੇ ਇਹ ਲਾਏ ਇਲਜ਼ਾਮ ਸੱਚ ਨੇ ਕਿਸੇ ਹੱਦ ਤੱਕ ਵੀ, ਪਰ ਸਵਾਲ ਫਿਰ ਇਹ ਉੱਠ ਜਾਂਦਾ ਕਿ ਚਲੋ ਕਹਿੰਦੇ ਇੱਕ ਅੱਧੀ ਵਾਰ ਤਾਂ ਬੰਦਾ ਸੋਚ ਲੈਂਦਾ ਕਿ ਊਈਂ ਹੋ ਗਿਆ ਜਾਂ ਐਂ ਕਿਤੇ ਗਲਤੀ ਹੋ ਗਈ ਜਾਂ ਨਹੀਂ ਆ ਹੋਇਆ, ਨਹੀਂ ਪ੍ਰਚਾਰ ਕਰ ਹੋਇਆ, ਪਰ ਲਗਾਤਾਰ ਕਨਸਟੈਂਟਲੀ ਇੰਨੇ ਸਾਰੇ ਵਿਵਾਦਿਤ ਬਿਆਨ ਦਿੱਤੇ ਵੀ ਗਏ, ਇੰਨੇ ਇੰਨੇ ਪੋਜੀਸ਼ਨਸ ਦੇ ਉੱਤੇ ਐਬਸੈਂਟ ਵੀ ਰਹੇ, ਕੀ ਕਾਰਨ ਹੋ ਸਕਦਾ ਹੈ?
ਦੇਖੋ, ਗੱਲ ਇਹ ਹੈ ਕਿ ਸਭ ਤੋਂ ਵੱਡੀ ਗੱਲ ਹੈ ਕਿ ਕਾਂਗਰਸ ਦੇ ਪ੍ਰਧਾਨ ਦੇ ਉੱਤੇ ਮੋਢਿਆਂ ਤੇ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਣੇ ਬਲਾਕ ਤੇ ਵਾਰਡ ਲੈਵਲ ਤੱਕ ਦੇ ਪੂਰੇ ਵਰਕਰ ਦਾ ਮਨੋਬਲ ਨਹੀਂ ਟਿਕਣ ਦੇਣਾ, ਕਿਉਂਕਿ ਤੁਹਾਨੂੰ ਵੋਟਾਂ ਜਿਹੜੀਆਂ ਨਾ ਇਲਾਕਿਆਂ ਦੇ ਵਿੱਚ, ਉਹ ਵਾਰਡ ਤੇ ਬਲਾਕ ਸਤਰ ਦੇ ਲੀਡਰਾਂ ਨੇ ਲਾਣੀਆਂ, ਲੇਕਿਨ ਕਾਂਗਰਸ ਦਾ ਜਿਹੜਾ ਟੋਟਲ ਗ੍ਰਾਫ ਹੈ ਨਾ ਜਾਂ ਟੋਟਲ ਤਾਣਾ ਬਾਣਾ, ਉਹ ਸਾਰਾ ਉਲਝ ਗਿਆ। ਹੁਣ ਦੇਖੋ, ਤੁਸੀਂ ਪੱਤਰਕਾਰ ਹੋ, ਮੈਂ ਪੱਤਰਕਾਰ ਹਾਂ, ਕੌਣ ਜਾਣਦਾ ਕਿ ਇਸ ਟਾਈਮ ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਕੌਣ ਹੈ? ਤੁਹਾਨੂੰ ਦੱਸੋ, ਪਤਾ? ਕਿਉਂਕਿ ਕੰਮ ਹੀ ਨਹੀਂ ਹੈਗਾ, ਪ੍ਰਧਾਨ ਨੂੰ ਕੰਮ ਹੀ ਨਹੀਂ ਕਰਦੇ ਪਏ। ਮਹਿਲਾ ਦਾ ਕਾਂਗਰਸ ਪ੍ਰਧਾਨ ਕੌਣ ਹੈ? ਕਿਸੇ ਨੂੰ ਪਤਾ? ਨਹੀਂ ਪਤਾ। ਕਿਸੇ ਨੂੰ ਇਹ ਪਤਾ ਕਿ ਕਾਂਗਰਸ ਦੇ ਅਲਪਸੰਖਿਅਕ ਘੱਟ ਗਿਣਤੀਆਂ ਦਾ ਕਿਹਦੇ ਕੋਲ ਜ਼ਿੰਮੇਵਾਰੀ ਹੈ? ਕਾਂਗਰਸ ਦੀ ਸੇਵਾ ਦਲ ਦੀ ਜ਼ਿੰਮੇਵਾਰੀ ਕਿਹਦੇ ਕੋਲ ਹੈ? ਕਾਂਗਰਸ ਦੇ ਵਿੱਚ ਮਹਿਲਾ ਦੀ ਜਿਹੜੀ ਇਕਾਈ ਹੈ, ਉਹਨਾਂ ਦੀ ਜ਼ਿੰਮੇਵਾਰੀ ਕਿਹਦੇ ਕੋਲ ਹੈ? ਕਦੀ ਰੈਲੀ ਹੋਵੇ, ਕਦੀ ਉਹਨਾਂ ਦੀ ਇੰਟਰਵਿਊ ਹੋਵੇ, ਕਦੀ ਕਿਤੇ ਸਰਕਾਰ ਦੇ ਖਿਲਾਫ ਬੋਲੇ ਹੋਣ ਤੇ ਪਤਾ ਹੋਵੇ ਨਾ। ਕਦੀ ਅਖਬਾਰ 'ਚ ਨਹੀਂ ਫੋਟੋ ਦੇਖੀ ਹੋਣੀ ਤੁਸੀਂ, ਕਦੀ ਉਹਨਾਂ ਦੀ ਵੀਡੀਓ ਨਹੀਂ ਦੇਖੀ ਹੋਣੀ ਕਿ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਨੇ ਸਰ ਸੂਬਾ ਸਰਕਾਰ ਨਾਲ ਆੜਾ ਲਿੱਤਾ। ਸੈਨਾ ਉਦੋਂ ਯੁੱਧ ਲੜਦੀ ਹੈ ਜਦੋਂ ਉਹਨਾਂ ਦਾ ਸੈਨਾਪਤੀ ਤਿੱਖਾ ਹੋਵੇ ਤੇ ਉਹਦੇ ਹੱਥ ਬਰਛਾ ਹੋਵੇ। ਜੇ ਸੈਨਾਪਤੀ ਹੀ ਡਰ ਕੇ ਭੱਜੀ ਜਾਊਗਾ, ਲੁਕੀ ਜਾਊਗਾ, ਤੇ ਬਾਕੀ ਸੈਨਾ ਦੀ ਕੀ ਕਰੂਗੀ? ਜਿਹੜੀ ਦੂਜੀ ਕਤਾਰ ਦੇ ਸੈਨਿਕ ਹੋਣਗੇ, ਉਹਨਾਂ ਨੇ ਵੀ ਕਹਿਣਾ ਆਪਣਾ ਟੈਚੀ ਟੂਚੀ ਬੰਨੋ, ਅਸੀਂ ਵੀ ਮਗਰ ਹੀ ਸੈਨਾਪਤੀ ਦੇ ਦੌੜੀਏ। ਬਸ ਆਹੀ ਸਮੱਸਿਆ ਜਿਹੜੀ ਹੈ ਪੰਜਾਬ ਦੇ ਵਿੱਚ ਹੈਗੀ ਹੈ। ਪੰਜਾਬ ਦੇ ਵਿੱਚ ਐਸਸੀ ਕਾਂਗਰਸ ਦਾ ਐਸਸੀ ਸੈੱਲ ਦਾ ਪ੍ਰਧਾਨ ਕੌਣ ਹੈ, ਕਿਸੇ ਨੂੰ ਕੁਝ ਨਹੀਂ ਪਤਾ। ਪੈਂਤੀ ਚਾਲੀ ਪਰਸੈਂਟ ਵੋਟ ਨੂੰ ਰਿਪਰੈਜ਼ੈਂਟ ਕਰਨਾ, ਪੰਜਾਬ ਦੇ ਵਿੱਚ ਦਲਿਤ ਭਾਈਚਾਰੇ ਦੀ ਵੋਟ ਹੈ, ਕਿਸੇ ਨੂੰ ਕੁਝ ਨਹੀਂ ਪਤਾ। ਸੋ ਕਿਵੇਂ ਕੰਮ ਚੱਲੂਗਾ ਕਾਂਗਰਸ ਦਾ? ਕਾਂਗਰਸ ਦਾ ਕੰਮ ਇਉਂ ਥੋੜਾ ਚੱਲਣਾ ਕਿ ਰਾਜੇ ਵੜਿੰਗ ਨੇ ਇੱਕ ਸਟੇਟਮੈਂਟ ਪ੍ਰੈਸ ਨੋਟ ਜਾਰੀ ਕਰਤਾ, ਇੱਕ ਪ੍ਰਤਾਪ ਬਾਜਵੇ ਨੇ ਜਾਰੀ ਕਰਤਾ ਤੇ ਕਾਂਗਰਸ ਦਾ ਕੰਮ ਸਰ ਗਿਆ। ਜ਼ਮੀਨੀ ਪੱਧਰ ਦੇ ਉੱਤੇ ਉਤਰਨਾ ਪੈਣਾ। ਉਹ ਜ਼ਮੀਨੀ ਪੱਧਰ ਤੇ ਉਤਰਦੇ ਨਹੀਂ, ਉਤਰ ਨਹੀਂ ਪਾ ਰਹੇ। ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਕਮੀਆਂ, ਅੰਦਰ ਡਰ ਹੈ। ਸਿੱਧੀ ਸਿੱਧੀ ਗੱਲ ਹੈ, ਜੋ ਭਗਵੰਤ ਮਾਨ ਇਹਨਾਂ ਦੇ ਬਾਰੇ ਭਾਸ਼ਾ ਬੋਲਦੇ ਆ, ਮੈਂ ਉਹੀ ਬੋਲ ਦੇਣਾ ਕਿ ਅੱਖਾਂ 'ਚ ਅੱਖਾਂ ਨਹੀਂ ਪਾ ਕੇ ਵੇਖ ਸਕਦੇ। ਕਹਿੰਦੇ ਨਾ ਭਗਵੰਤ ਮਾਨ ਮੇਰੀਆਂ ਅੱਖਾਂ 'ਚ ਅੱਖਾਂ ਪਾ। ਹੁਣ ਦੇਖੋ, ਇੱਥੇ ਮੈਂ ਸੁਖਬੀਰ ਬਾਦਲ ਦੀ ਸ਼ਲਾਘਾ ਵੀ ਕਰਨਾ ਚਾਹੁੰਦਾ। ਸੁਖਬੀਰ ਬਾਦਲ ਆਪਣੇ ਹਰ ਵਰਕਰ ਦੇ ਨਾਲ ਤਾਕਤ ਨਾਲ ਖੜਾ ਹੋ ਰਿਹਾ। ਕੰਚਨਪ੍ਰੀਤ ਦਾ ਮਸਲਾ ਸੀ, ਹਨੇਰੀ ਲਿਆਤੀ ਅਗਲਿਆਂ ਨੇ, ਹਾਈ ਕੋਰਟ ਤੱਕ ਜਿਹੜਾ ਵਾ ਜਾ ਕੇ ਆਪਣੀਆਂ ਅਪੀਲਾਂ ਦਾਇਰ ਕੀਤੀਆਂ ਤੇ ਰਾਤੀ ਪ੍ਰੋਸੀਡਿੰਗ ਕਰਾਈ ਤੇ ਕੰਚਨਪ੍ਰੀਤ ਨੂੰ ਲੈ ਆਏ। ਕਿਵੇਂ ਨਹੀਂ ਵਰਕਰ ਦਾ ਮਨੋਬਲ ਖੜਾ ਹੋਊਗਾ ਯਾਰ, ਕਿਵੇਂ ਨਹੀਂ ਖੜਾ ਹੋਊਗਾ, ਮੈਨੂੰ ਦੱਸੋ। ਉਹ ਮੈਂ ਤਾਂ ਕਹਿੰਦਾ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਸੁਖਬੀਰ ਬਾਦਲ ਕੋਲੋਂ ਹੀ ਸਿੱਖ ਲੈਣ ਕਿ ਅਸੀਂ ਕਿਵੇਂ ਸਿਆਸਤ ਕਰਨੀ ਹੈ। ਡਰਨ ਨਾਲ ਸਿਆਸਤ ਨਹੀਂ ਹੋਣੀ, ਖੜਨ ਨਾਲ ਸਿਆਸਤ ਹੋਣੀ ਹੈ। ਇਸ ਕਰਕੇ ਕਾਂਗਰਸ ਦੇ ਹਾਲਾਤ ਮੈਨੂੰ ਸੁਖਾਵੇਂ ਨਜ਼ਰ ਨਹੀਂ ਆ ਰਹੇ। ਕੋਈ ਲੀਡਰ ਲਿਆਉਣਾ ਪਵੇਗਾ ਜਿਹੜਾ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕੇ, ਜਿਹੜਾ ਅੱਖਾਂ ਨੀਵੀਆਂ ਪਾ ਕੇ ਨਾ ਗੱਲ ਕਰ ਸਕੇ। ਸੁਖਬੀਰ ਬਾਦਲ, ਲੱਖ ਸੁਖਬੀਰ ਬਾਦਲ ਤੇ ਦੋਸ਼ ਹੈਗੇ ਆ, ਬੇਅਦਬੀਆਂ ਦਾ ਦੋਸ਼ ਹੋਏਗਾ, ਦਾਗੀ ਅਫਸਰਾਂ ਨੂੰ ਲਾਉਣ ਦੇ ਦੋਸ਼ ਹੋਣਗੇ, ਹੋਰ ਬੜੇ ਦੋਸ਼ ਹੋਣਗੇ, ਲੇਕਿਨ ਵਰਕਰਾਂ ਨਾਲ ਖੜੇ ਹੋਣ ਦੇ ਤਾਂ ਉਹਦੀ ਸ਼ਲਾਘਾ ਬਣਦੀ ਆ।
ਹੂੰ
ਜੋ ਉਹਨੇ ਕੰਮ ਪਿਛਲੇ ਦੋ ਤਿੰਨ ਮਹੀਨਿਆਂ 'ਚ ਕਰ ਛੱਡਿਆ, ਉਹਦੇ 'ਚ ਤਾਂ ਉਹਦੀ ਸ਼ਲਾਘਾ ਬਣਦੀ ਆ, ਜੋ ਮਰਜ਼ੀ ਹੈ।
ਹੂੰ
I T cell ਉਹਨੇ ਆਪਣਾ ਬੜਾ ਮਜ਼ਬੂਤ ਕੀਤਾ, ਬਹੁਤ ਤਗੜੇ ਤਰੀਕੇ ਨਾਲ ਮਜ਼ਬੂਤ ਕੀਤਾ, ਪੂਰੀ ਟੱਕਰ ਦੇਣ ਦੀ ਤਿਆਰੀ ਕਰ ਰਿਹਾ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਦੀ ਚਿੰਤਾ ਠੀਕ ਹੈ, ਜ਼ਾਹਰ ਹੈ ਬਈ ਬਹੁਤ ਜ਼ਰੂਰੀ ਵੀ ਹੈ।
ਹੂੰ
ਅਗਰ ਇਹ ਸੰਭਾਲ ਲੈਣਗੇ ਆਪਣੇ ਆਪ ਨੂੰ ਤਾਂ ਕਾਂਗਰਸ ਠੀਕ ਹੈ, ਨਹੀਂ ਤਾਂ ਛੱਬੀ ਤੋਂ ਆ ਕੇ ਇਹ ਸੋਲਾਂ ਤੇ ਆ ਜਾਣਗੇ।
ਡਾਕਟਰ ਸਾਹਿਬ, ਵੈਸੇ ਜੇ ਇਸ ਸਿੱਕੇ ਦਾ ਦੂਸਰਾ ਪਹਿਲੂ ਦੇਖੀਏ ਤਾਂ ਕਾਂਗਰਸ ਪਾਰਟੀ ਦੇ ਵਿੱਚ ਇਹੋ ਜਿਹੀ ਐਗਜ਼ਾਮਪਲ ਵੀ ਹੈ ਜਿਹਨੇ ਆਪਣੀ ਪਾਰਟੀ ਦੇ ਖਿਲਾਫ ਵੀ ਬੋਲਿਆ, ਆਵਾਜ਼ ਵੀ ਚੁੱਕੀ ਔਰ ਇਸ ਵੇਲੇ ਉਹ ਸਾਈਡ ਲਾਈਨ ਹੈ, ਨਵਜੋਤ ਸਿੰਘ ਸਿੱਧੂ। ਕੀ ਭਾਰਤ ਭੂਸ਼ਣ ਆਸ਼ੂ ਜੇ ਬੋਲ ਰਹੇ ਹੈ ਕਿ ਉਹਨਾਂ ਦਾ ਭਵਿੱਖ ਵੀ ਇਸ ਤਰ੍ਹਾਂ ਹੋ ਸਕਦਾ?
ਨਹੀਂ, ਇਦਾਂ ਨਹੀਂ ਹੈਗਾ। ਦੇਖੋ, ਜਿਹੜੇ ਨਵਜੋਤ ਸਿੰਘ ਸਿੱਧੂ ਦੀ ਧਰਮ ਪਤਨੀ ਨਵਜੋਤ ਕੌਰ ਸਿੱਧੂ ਨੇ ਤਾਂ ਹਾਈ ਕਮਾਨ ਤੇ ਦੋਸ਼ ਲਾਏ ਕਿ ਪੰਜ ਸੌ ਕਰੋੜ ਲੈ ਕੇ ਮੁੱਖ ਮੰਤਰੀ ਬਣਾਉਂਦੇ ਆ।
ਹੂੰ ਹੂੰ
ਭਾਰਤ ਭੂਸ਼ਣ ਆਸ਼ੂ ਨੇ ਤਾਂ ਆਪਣਾ ਰੋਸ਼ ਜ਼ਾਹਰ ਕੀਤਾ ਹੈ ਕਿ ਵਰਕਰ ਦੇ ਨਾਲ ਖਲੋਣਾ ਚਾਹੀਦਾ।
ਹੂੰ
ਦੋਨਾਂ 'ਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ। ਉਹ ਬਗੈਰ ਤੱਥਾਂ ਤੋਂ ਜਿਹੜੇ ਆ ਦੋਸ਼ ਲਾਏ ਗਏ ਪੰਜ ਸੌ ਕਰੋੜ ਦੇ, ਹਜੇ ਤੱਕ ਹਿਸਾਬ ਨਹੀਂ ਮਿਲਿਆ ਉਹਦਾ ਵੀ ਪੰਜ ਸੌ ਕਰੋੜ ਰੁਪਈਆ ਕੌਣ ਕਿੱਥੇ ਕਿਹਨੂੰ ਦੇ ਕੇ ਆਇਆ, ਦੱਸਣਾ ਚਾਹੀਦਾ। ਲੇਕਿਨ ਭਾਰਤ ਭੂਸ਼ਣ ਆਸ਼ੂ ਵਾਲਾ ਜਿਹੜਾ ਮਸਲਾ ਹੈਗਾ ਉਹ ਹੈਗਾ ਕਿ ਜੇ ਮੇਰੇ ਇੱਕ ਲੀਡਰ ਤੇ ਪਰਚਾ ਦਰਜ ਹੋ ਗਿਆ, ਇੱਥੇ ਆ ਕੇ ਹਾਈ ਕਮਾਨ ਨੂੰ ਖੜ ਜਾਣਾ ਚਾਹੀਦਾ, ਸਾਰੀ ਨੂੰ, ਸਾਰੀ ਸਟੇਟ ਸੂਬੇ ਦੀ ਲੀਡਰਸ਼ਿਪ ਨੂੰ ਖੜ ਜਾਣਾ ਚਾਹੀਦਾ। ਉਹ ਆਪਣੀ ਗੱਲ ਸਹੀ ਕਰਦੇ ਪਏ ਕਿਉਂਕਿ ਭਾਰਤ ਭੂਸ਼ਣ ਆਸ਼ੂ ਜ਼ਮੀਨੀ ਪੱਧਰ ਤੋਂ ਉੱਠਿਆ ਹੋਇਆ, ਜ਼ਮੀਨ ਤੋਂ ਉੱਠਿਆ ਹੋਇਆ ਲੀਡਰ ਹੈ, ਜਿਹਨੂੰ ਪਤਾ ਹੈ ਕਿ ਵਰਕਰ ਨੂੰ ਕਿਵੇਂ ਖੜਾ ਕਰਨਾ, ਲੀਡਰ ਨੂੰ ਕਿਵੇਂ ਖੜਾ ਕਰਨਾ, ਕਿਵੇਂ ਲੋਕਾਂ ਦੇ ਵਿੱਚ ਜਾਨ ਪਾਣੀ ਹੈ। ਭਾਰਤ ਭੂਸ਼ਣ ਆਸ਼ੂ ਨੇ ਤਾਂ ਵਰਦੀ ਅੱਗ, ਵਰਦੀ ਅੱਗ ਕਹੂੰਗਾ ਜਿਮਨੀ ਚੋਣ ਲੁਧਿਆਣੇ ਦੀ, ਉਹਦੇ ਵਿੱਚ ਚੋਣ ਲੜੀ ਹੈ। ਔਰ ਮੈਂ ਤਾਂ ਸ਼ਾਬਾਸ਼ ਦੇਣਾ, ਮੈਂ ਸ਼ਾਬਾਸ਼ ਦੇਣਾ ਬਈ ਹਕੂਮਤ ਦੇ ਖਿਲਾਫ ਚੋਣ ਲੜਨੀ ਛੋਟੀ ਗੱਲ ਨਹੀਂ ਹੁੰਦੀ।
ਹੂੰ
ਔਰ ਸਿਰਫ ਦਸ ਹਜ਼ਾਰ ਵੋਟਾਂ ਤੇ ਹਰਿਆ, ਯਾਨੀ ਛੇ ਹਜ਼ਾਰ ਇੱਧਰ ਪੈ ਜਾਂਦੀ ਤੇ ਹਰ ਗਿਆ ਸੀ ਸੱਤਾਧਾਰੀ ਧਿਰ ਦਾ ਲੀਡਰ। ਔਰ ਉਹਦੇ ਵਿੱਚ ਤਗੜੇ ਹੋ ਕੇ ਵੋਟ ਲੈ ਕੇ ਜਾਣਾ ਛੋਟੀ ਗੱਲ ਨਹੀਂ ਹੈਗੀ।
ਹੂੰ
ਇਸ ਕਰਕੇ ਕਾਂਗਰਸ ਦਾ ਤਰਨ ਤਾਰਨ ਤੋਂ ਬਾਅਦ ਬੜਾ ਮਨੋਬਲ ਡਿੱਗਿਆ ਪਿਆ। ਰਾਜਾ ਵੜਿੰਗ ਦੇ ਤਿੰਨ ਚਾਰ ਜਿਹੜੇ ਬਿਆਨ ਪੁੱਠੇ ਸਿੱਧੇ ਆਏ, ਉਹਦੇ ਨਾਲ ਕਾਂਗਰਸ ਬਿਲਕੁਲ ਜ਼ਮੀਨ ਤੇ ਡਿੱਗੀ ਆ ਉਹਦੇ ਮੂੰਹ।
ਹੂੰ
ਕਾਂਗਰਸ ਨੂੰ ਖੜੇ ਕਰਨ ਲਈ ਮਨੋਬਲ ਬਹੁਤ ਜ਼ਰੂਰੀ ਹੈ। ਜੇ ਮਨੋਬਲ ਨਹੀਂ ਰਹੂਗਾ ਤੇ ਕਾਂਗਰਸ ਕਿਵੇਂ ਖੜੀ ਹੋਊਗੀ?
ਹੂੰ
ਦੂਜੀ ਰਹੀ ਗੱਲ, ਭਾਰਤ ਭੂਸ਼ਣ ਆਸ਼ੂ ਨੇ ਵਰਕਰਾਂ ਦੀ ਗੱਲ ਕੀਤੀ ਹੈ, ਉਹਨੇ ਕਿਸੇ ਤੇ ਦੋਸ਼ ਨਹੀਂ ਲਾਏ, ਉਹਨੇ ਵਰਕਰਾਂ ਦੀ ਗੱਲ ਕੀਤੀ ਹੈ ਵੀ ਵਰਕਰ ਦੇ ਨਾਲ ਖਲੋਣ ਦਾ ਵਕਤ ਹੈਗਾ, ਖੜੇ ਹੋ।
ਹੂੰ ਨਹੀਂ, ਪਰ ਹੁਣ ਇਹਦੇ ਨਾਲ ਫਿਰ ਇਹ ਮੰਨ ਲਈਏ, ਆਖਿਰ ਚ ਮੈਂ ਪੁੱਛਣਾ ਚਾਹੁੰਦਾ ਕਿ ਇਹਦੇ ਨਾਲ ਇਹ ਮੰਨ ਲਈਏ ਕਿ ਰਾਜਾ ਵੜਿੰਗ ਦੇ ਉੱਤੇ ਜੇ ਕੋਈ ਸੰਭਾਵੀ ਕਾਰਵਾਈ ਹੈ ਉਹਦੇ ਵਿੱਚ ਕੋਈ ਤੇਜ਼ੀ ਆਵੇਗੀ ਜਾਂ ਛੇਤੀ ਹੋ ਸਕਦੀ ਹੈ?
ਨਹੀਂ, ਇਦਾਂ ਨਹੀਂ ਹੈਗਾ। ਦੇਖੋ, ਕਾਂਗਰਸ ਨੇ ਬਦਲਾਵ ਤਾਂ ਕਰਨਾ, ਉਹਨਾਂ ਨੂੰ ਵੀ ਪਤਾ ਹੈ ਕਿ ਇਹ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਇਹਦੇ ਨਾਲ ਪੰਜਾਬ 'ਚ ਸਰਕਾਰ ਨਹੀਂ ਬਣਦੀ।
ਹੁਣ ਪਿੱਛੇ ਇੱਕ ਜ਼ਰੂਰ ਅਸਿੱਧੇ ਤੌਰ ਤੇ ਸੰਦੇਸ਼ ਦਿਖਾਈ ਦਿੱਤਾ ਸੀ ਕਿ ਚਰਨਜੀਤ ਚੰਨੀ ਨੂੰ ਅੱਗੇ ਲਿਆਂਦਾ ਜਾ ਰਿਹਾ, ਲੇਕਿਨ ਹਾਈ ਕਮਾਨ ਨੇ ਹਜੇ ਆਪਣਾ ਆਪ ਨੂੰ ਰੋਕਿਆ ਕਿਉਂਕਿ ਕਈ ਹੋਰ ਆਂਕਲਨ ਕਰਨ ਜ਼ਰੂਰੀ ਹੈਗੇ ਆ। ਹਜੇ ਉਹਨੂੰ ਅੱਗੇ ਲਿਆਉਣ ਦੀ ਤਿਆਰੀ ਹੋ ਰਹੀ ਸੀ, ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਆਪਣੀਆਂ ਦੋ ਇੰਟਰਵਿਊ ਸੁੱਟ ਕੇ ਤੇ ਬੀਜੇਪੀ ਦੀ ਨਿਖੇਧੀ ਕਰਤੀ, ਤੇ ਇਸ ਕਰਕੇ ਜਿਹੜਾ ਵਾ ਹਜੇ ਕਾਂਗਰਸ ਵੀ ਦੇਖ ਰਹੀ ਹੈ ਹਾਈ ਕਮਾਨ ਵੀ ਥੋੜਾ ਟਾਈਮ ਹੋਰ ਟੱਪ ਜਾਵੇ, ਤਿੰਨ ਚਾਰ ਮਹੀਨੇ, ਛੇ ਮਹੀਨੇ ਟੱਪ ਜਾਣ, ਚਾਰ ਮਹੀਨੇ, ਕਾਂਗਰਸ ਦੇ ਵਿੱਚ ਨਵੇਂ ਚਿਹਰਿਆਂ ਨੂੰ ਅੱਗੇ ਲਿਆ ਕੇ ਸੰਗਠਨ ਨੂੰ, ਪਾਰਟੀ ਨੂੰ ਮਜ਼ਬੂਤ ਕੀਤਾ ਜਾਵੇ, ਪਾਰਟੀ ਦੇ ਵਿੱਚ ਨਵੇਂ ਚਿਹਰੇ ਅੱਗੇ ਲਿਆਂਦੇ ਜਾਣ, ਤਾਕਤਵਰ ਲੀਡਰ ਲਿਆਂਦੇ ਜਾਣ ਜਿਹੜੇ ਪਾਰਟੀ ਦਾ ਪ੍ਰਚਾਰ ਬੜੀ ਮਜ਼ਬੂਤੀ ਨਾਲ ਕਰ ਸਕਣ ਔਰ ਹਾਈ ਕਮਾਨ ਨੂੰ ਜਿਹੜਾ ਉਹ ਜਿਹੜੀ ਦੂਜੇ ਧਿਰਾਂ ਹੈਗੀਆਂ, ਮੰਨ ਲਓ I T cell ਅੱਜ ਅਕਾਲੀ ਦਲ ਦਾ ਬਹੁਤ ਤੇਜ਼ੀ ਨਾਲ ਮਤਲਬ ਜਿਹੜਾ ਉਹਨਾਂ ਨੇ ਬਹੁਤ ਮਜ਼ਬੂਤ ਕੀਤਾ, ਆਮ ਆਦਮੀ ਪਾਰਟੀ ਦਾ ਤਾਂ ਚਲੋ ਮੁਕਾਬਲਾ ਹੀ ਕੋਈ ਨਹੀਂ ਸੋਸ਼ਲ ਮੀਡੀਆ ਦਾ, ਜਿੰਨੀਆਂ ਟੀਮਾਂ ਉਹਨਾਂ ਦੀਆਂ ਕੰਮ ਕਰਦੀਆਂ, ਤੇ ਕਾਂਗਰਸ ਤਾਂ ਫਸੱਡੀ ਆ। ਕਾਂਗਰਸ ਨੂੰ ਮੁਕਾਬਲਾ ਕਰਨ ਲਈ ਇਹਨਾਂ ਨੂੰ ਆਪਣੇ ਆਪ ਨੂੰ ਵਿਸਤਾਰ ਵੀ ਕਰਨਾ ਪਵੇਗਾ ਔਰ I T cell ਨੂੰ ਵੀ ਜਿਹੜਾ ਤਾਕਤਵਰ ਬਣਾਉਣਾ ਪਵੇਗਾ ਜਿਹੜਾ ਇਹਨਾਂ ਦਾ ਪੂਰਾ ਮੁਕਾਬਲਾ ਕਰ ਸਕੇ।
ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਹੈ, ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।